ਆਵਾਜ਼ ਦੀ। ਸੋ ਚੈਨਲ India Crime News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਕਰਦੇ ਹਾਂ ਜੀ ਤਹਿ ਦਿਲ ਤੋਂ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ, ਪੰਜਾਬ ਤੋਂ ਰਿਪੋਰਟਰ। ਸੋ ਅੱਜ ਪਿੰਡ ਢਡਿਆਲਾ ਨੱਤ ਵਿਖੇ ਵੱਖ-ਵੱਖ ਪਿੰਡਾਂ ਤੋਂ ਆਏ ਨਗਰ ਕੀਰਤਨ ਦਾ ਸਵਾਗਤ ਕਰਦੇ ਹੋਏ ਸਾਡੇ ਪਿੰਡ ਢਡਿਆਲਾ ਨੱਤ ਦੇ ਸੇਵਾਦਾਰ। ਸਭ ਤੋਂ ਪਹਿਲਾਂ ਸਵੇਰੇ ਸੁਵਖਤੇ ਰਾਤ ਤਕਰੀਬਨ ਇੱਕ ਵਜੇ ਪ੍ਰਭਾਤ ਫੇਰੀ ਦੇ ਰੂਪ ਵਿੱਚ ਸੰਗਤਾਂ ਆਈਆਂ, ਸੋ ਉਹਨਾਂ ਦੀ ਸੇਵਾ ਸੰਭਾਲ ਕੀਤੀ ਗਈ। ਉਸ ਤੋਂ ਬਾਅਦ ਪਿੰਡ ਪਾਖਰਪੁਰ ਤੋਂ ਨਗਰ ਕੀਰਤਨ ਵੱਖ-ਵੱਖ ਪਿੰਡਾਂ ਨੂੰ ਵਿਚਰਦੇ ਹੋਏ ਢਡਿਆਲਾ ਨੱਤ ਪਹੁੰਚੇ, ਤੇ ਉੱਥੇ ਸੇਵਾਦਾਰਾਂ ਨੇ ਲੰਗਰ ਦੇ ਨਾਲ, ਚਾਹ ਪਾਣੀ ਦੇ ਨਾਲ ਨਿਵਾਜਿਆ। ਸੋ ਉਸ ਤੋਂ ਬਾਅਦ ਪਿੰਡ ਧੀਰ ਤੋਂ ਆਈ ਹੋਈ ਪਾਲਕੀ ਸਾਹਿਬਾਨ, ਸੇਵਾਦਾਰ, ਸੰਗਤ ਦੇ ਰੂਪ ਵਿੱਚ ਆਏ ਹੋਏ ਸਾਰੇ ਰੱਬ ਸਰੋਤੇ, ਰੱਬ ਰੂਹਾਂ, ਸੋ ਉਹਨਾਂ ਦੀਆਂ ਸੇਵਾ ਸੰਭਾਲ ਕੀਤੀ। ਸੋ ਆਓ ਕੋਈ ਦਿਖਾਉਂਦੇ ਤੁਹਾਨੂੰ ਲਾਈਵ ਤਸਵੀਰਾਂ ਪਿੰਡ ਢਡਿਆਲਾ ਨੱਤ ਦੀਆਂ। ਸੋ ਜੁੜੇ ਰਹੋ ਜੀ ਹਰ ਖਬਰ ਦੇ ਨਾਲ। ਸੋ ਮੈਂ ਤੁਹਾਡਾ ਕੁਲਦੀਪ ਸਿੰਘ ਹੈਪੀ, ਦੇਖਦੇ ਰਹੋ ਚੈਨਲ India Crime News. ਧੰਨਵਾਦ।
ਸ੍ਰੀ ਅਕਾਲ। ਪਿੰਡ ਪਾਖਰਪੁਰ ਤੋਂ ਪਿੰਡ ਢਡਿਆਲਾ ਨੱਤ ਵਿੱਚ ਪਹੁੰਚਣ ਤੇ ਜੀ ਆਇਆਂ, welcome.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਬੜੀ ਹੀ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੈ ਕਿ ਜੋ ਸੁਬਹ ਤੋਂ ਹੀ ਪੰਜ ਪਿਆਰੇ ਸਾਹਿਬਾਨ ਗੁਰੂ ਸਾਹਿਬ ਦੀ ਸਵਾਰੀ ਦੇ ਨਾਲ ਚੱਲ ਰਹੇ ਹਨ, ਜਾ ਰਹੇ ਹਨ।
ਦਰਸ਼ਨ ਦੇ ਜੀਵਾ ਗੁਰੂ ਤੇਰਾ, ਦਰਸ਼ਨ ਦੇ ਜੀਵਾ ਗੁਰੂ ਤੇਰਾ।
ਬੜੇ ਹੀ ਪਿਆਰ ਸਤਿਕਾਰ ਦੇ ਨਾਲ ਬੇਸਬਰੀ ਨਾਲ ਇੰਤਜ਼ਾਰ ਸੀਗਾ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ। ਪਿੰਡ ਢਡਿਆਲਾ ਨੱਤ ਵਿੱਚ ਪਿੰਡ ਪਾਖਰਪੁਰ ਤੋਂ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ, ਗੁਰੂ ਸਾਹਿਬ ਦੀ ਅਗਵਾਈ ਹੇਠ ਆਉਣ ਤੇ ਜੀ ਆਇਆਂ। ਸਮੂਹ ਇਲਾਕਾ ਨਿਵਾਸੀ ਪਿੰਡ ਢਡਿਆਲਾ ਨੱਤ ਵੱਲੋਂ, ਪੂਰੇ ਹੀ ਨਗਰ ਵੱਲੋਂ ਬਹੁਤ ਹੀ ਚੇਤਨ ਤੇ ਸਬੂਤ ਨਾਲ ਗੁਰੂ ਦਾ ਲੰਗਰ ਅੱਗੇ ਤਿਆਰ ਹੋ ਚੁੱਕਾ ਹੈ। ਉਹ ਲੰਗਰ ਬਿਲਕੁਲ ਚਾਲੂ ਹੈ। ਪਿਆਰਿਆਂ ਦੀ ਅਗਵਾਈ ਹੇਠ।
ਗੁਰੂ ਸਾਹਿਬ ਦੀ ਸਵਾਰੀ ਦੇ ਨਾਲ ਆਉਣ ਤੇ ਗੁਰੂ ਭਗਤਾਂ ਦਾ ਲੰਗਰ ਅਟੁੱਟ ਚੱਲ ਰਿਹਾ ਹੈ। ਸੇਵਾਦਾਰਾਂ ਨੂੰ ਬੇਨਤੀ ਹੈ ਕਿ ਇਹਨਾਂ ਸੇਵਾਦਾਰਾਂ ਦੀ ਨੂੰ ਲੰਗਰ ਦੇ ਨਾਲ ਨਿਵਾਜਿਆ ਜਾਵੇ। ਇਸ ਜਗ੍ਹਾ ਤੇ ਪੰਜ ਪਿਆਰੇ ਸਾਹਿਬਾਨ ਪੰਜ ਮਿੰਟ ਆਪ ਜੀ ਆਪਣਾ ਬਿਰਾਜਮਾਨ ਹੋਣ। ਪਿੰਡ ਪਾਸ ਕਰਕੇ ਬੇਨਤੀ ਹੈ ਕਿ ਲੰਗਰ ਚੱਲ ਰਿਹਾ ਹੈ, ਬਿਲਕੁਲ ਆਸਤੇ ਦੇ ਨਾਲ ਚਲੋ, ਕਿਉਂਕਿ ਸੰਗਤਾਂ ਟਰਾਲੀ ਦੇ ਵਿੱਚੋਂ ਉਤਰ ਗਏ ਹਨ। ਜਦੋਂ ਤੁਸੀਂ ਚੱਲ ਗਏ ਤੇ ਭੈਣਾਂ ਬੇਟੀਆਂ ਚੜ੍ਹਨ ਲੱਗਿਆ ਹੀ ਪਿਆਸ ਲੱਗ ਹੁੰਦਾ ਹੈ, ਇਸ ਕਰਕੇ ਬਿਲਕੁਲ ਆਸਤੇ ਨਾਲ ਚਲੋ। ਡਰਾਈਵਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਬਿਲਕੁਲ ਆਸਤੇ ਨਾਲ ਚਲੋ।
ਦਾ ਟੰਬਾ ਲਾਉਂਦੇ ਜਾਂਦੇ ਵੈਰੀ ਦਾ ਚੰਬਾ, ਮੈਂ ਵੀ ਸਿੱਖ ਤੇ ਸੰਧੂ ਜੱਟ ਗਏ ਮੈਦਾਨ ਦੇ ਵਿੱਚ ਆ ਡੱਟ। ਹੱਥ ਹੈ ਬੇਰੀ ਦਾ ਟੰਬਾ ਲਾਉਂਦੇ ਜਾਂਦੇ ਵੈਰੀ ਦਾ ਚੰਬਾ, ਅੱਗ ਦਿੰਦੀ ਨਹੀਂ ਉਹ ਮਿਹਨਤ ਕਰਦੇ ਹਾਏ ਹਾਏ ਆ। ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਏ ਆ। ਬਾਬਾ ਗਰਜਾ ਤੇ ਬਾਬਾ ਬੋਤਾ ਮੁਗਲੇ ਪੜਨੇ ਪਏ।
ਲਾਈਵ ਨਹੀਂ ਹੋਈਦਾ, ਬਾਅਦ ਕਰੋ।
ਪ੍ਰਭ ਕੋ ਸਿਮਰਤ ਅੰਤ ਕਨੇਰੇ, ਪ੍ਰਭ ਕੋ ਸਿਮਰੇ ਬਸੇ ਅਨ ਮੇਰੇ। ਸ਼ਬਦ ਕਿਰਪਾ ਤੇ ਅੰਤ ਜਾਗ, ਨਾਨਕ ਸਿਮਰਨ ਪੂਰੇ ਭਾਗ। ਪ੍ਰਭ ਕੇ ਸਿਮਰਨ ਕਾਰਜ ਪੂਰੇ, ਕਬਰੇ ਸਿਮਰਨ ਪ੍ਰਭੂ ਅਚੂਰੇ। ਪ੍ਰਭ ਕੇ ਸਿਮਰਨ ਹਰ ਗੁਣ ਬਾਣੀ, ਪ੍ਰਭ ਕੇ ਸਿਮਰਨ ਸਹਿ ਸਮਾਨੀ। ਪ੍ਰਭ ਕੇ ਸਿਮਰਨ ਨਹਿ ਚਲ ਆਸਨ, ਪ੍ਰਭ ਕੇ ਸਿਮਰਨ ਕਮਲ ਬਿਆਸਨ। ਪ੍ਰਭ ਕੇ ਸਿਮਰਨ ਹਰ ਹਰ ਸੁਖਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ। ਸਿਮਰੇ ਤੇ ਜਨ ਜਿਨ ਕੋ ਬ੍ਰਹਮ ਮਿਲਿਆ, ਨਾਨਕ ਤਿਨ ਜਨ ਸ਼ਰਨੀ ਪਿਆ। ਹਰ ਸਿਮਰਨ ਘਰ ਭਗਤ ਭਗਤਾਏ, ਹਰ ਸਿਮਰਨ ਨਰਕ ਵੇਦ ਉਪਾਏ।
ਥੋੜਾ ਕਰ ਦਈਏ ਬਾਬਾ ਜੀ, ਥੋੜਾ।
ਸਿਮਰਨ ਮੈਂ ਜਿਤ ਵਿਦਾਤੇ, ਹਰ ਸਿਮਰਨੀ ਇੱਕ ਡੂੰਘਾ ਜਾ ਗਿਆ ਫਿਰ ਮੇਰਾ ਹਰ ਸਿਮਰਨ ਤਾੜੀ ਸਭ ਕਰਨਾ, ਸਿਮਰ ਸਿਮਰ ਹਰ ਕਾਲ ਕਰਨਾ। ਹਰ ਸਿਮਰਨ ਕੀ ਸਗਲ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰਾ।
ਇਸ ਕਰਕੇ ਬੇਨਤੀ ਹੈ ਕਿ ਲੰਗਰ ਚੱਲ ਰਿਹਾ ਹੈ, ਬਿਲਕੁਲ ਆਸਤੇ ਦੇ ਨਾਲ ਚਲੋ, ਕਿਉਂਕਿ ਸੰਗਤਾਂ ਟਰਾਲੀ ਦੇ ਵਿੱਚ ਉਤਰ ਗਏ ਹਨ। ਜਦੋਂ ਤੁਸੀਂ ਚੱਲ ਗਏ ਜੇ ਤੇ ਭੈਣਾਂ ਬੇਟੀਆਂ ਚੜ੍ਹਨ ਲੱਗਿਆ ਹੀ ਪਿਆਸ ਲੱਗ ਹੁੰਦਾ ਹੈ। ਇਸ ਕਰਕੇ ਬਿਲਕੁਲ ਆਸਤੇ ਨਾਲ ਚਲੋ। ਡਰਾਈਵਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਬਿਲਕੁਲ ਆਸਤੇ ਨਾਲ ਚਲੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਵਾਸਤੇ ਲੰਗਰ ਦੀ ਤਿਆਰੀ ਹੋ ਰਹੀ ਆ। ਪਾਖਰਪੁਰ ਤੋਂ ਇੱਕ ਨਗਰ ਕੀਰਤਨ ਆ ਗਿਆ, ਦੂਜਾ ਨਗਰ ਕੀਰਤਨ ਪਿੰਡ ਧੀਰਾਂ ਤੋਂ ਪੰਜ ਸਾਢੇ ਪੰਜ ਵਜੇ ਆ ਰਿਹਾ ਵਾ। ਇਹ ਬਹੁਤ ਹੀ ਵਧੀਆ ਉਪਰਾਲਾ ਸੰਗਤਾਂ ਨੇ ਕੀਤਾ ਪਿੰਡ ਢਡਿਆਲੇ ਨੱਤ ਦਿਆਂ ਨੇ। ਲੰਗਰ ਪ੍ਰਸ਼ਾਦਾ ਸੰਗਤਾਂ ਨੂੰ ਛਕਾਉਣਾ, ਆਈਆਂ ਸੰਗਤਾਂ ਦਾ ਸਵਾਗਤ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤਾਂ ਨੇ ਜੋ ਉਪਰਾਲਾ ਕੀਤਾ ਸੀਗਾ ਲੰਗਰ ਦਾ, ਪਿੰਡ ਪਾਖਰਪੁਰ ਤੋਂ ਸਾਡੇ ਕੋਲ ਜੋ ਨਗਰ ਕੀਰਤਨ ਸੀਗਾ ਉਹ ਪਹੁੰਚ ਚੁੱਕਾ ਹੈ ਔਰ ਹੋਰ ਜੋ ਨਗਰ ਕੀਰਤਨ ਪਿੰਡ ਧੀਰ ਤੋਂ ਸਾਡੇ ਕੋਲ ਲਗਭਗ ਕੋਈ ਸਾਢੇ ਪੰਜ ਵਜੇ ਦੇ ਕਰੀਬ ਪਹੁੰਚੇਗਾ। ਉਹਨਾਂ ਨਾਲ ਗੱਲ ਫੋਨ ਤੇ ਹੋ ਚੁੱਕੀ ਹੈ। ਇਹ ਉਪਰਾਲਾ ਸਾਰੀਆਂ ਹੀ ਸਮੂਹ ਸੰਗਤਾਂ, ਪਿੰਡ ਨਗਰ ਦੀਆਂ ਸੰਗਤਾਂ ਨੇ ਰਲ ਮਿਲ ਕੇ ਕੀਤਾ ਹੈ। ਇਹ ਕਿਸੇ ਇਕੱਲੇ ਦਾ ਕੰਮ ਨਹੀਂ ਹੈ। ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈ ਲੰਗਰ ਦਾ। ਬੜੀ ਬਹੁਤ ਹੀ ਜ਼ਿਆਦਾ ਪ੍ਰੇਮ ਪਿਆਰ ਮਿਲਿਆ ਹੈ ਸੰਗਤਾਂ ਦਾ, ਜੋ ਇਸ ਲੰਗਰ ਨੂੰ ਨਿਭਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਪਿੰਡ ਪਾਖਰਪੁਰਾ ਤੋਂ ਤੇ ਦੂਸਰਾ ਨਗਰ ਕੀਰਤਨ ਪਿੰਡ ਧੀਰ ਤੋਂ, ਜੋ ਕਿ ਪਾਖਰਪੁਰਾ ਵਾਲਾ ਨਗਰ ਕੀਰਤਨ ਹੈ ਸਾਡੇ ਪਾਸ ਪਹੁੰਚ ਚੁੱਕਾ ਹੈ ਪਿੰਡ ਢਡਿਆਲਾ ਨੱਤ ਵਿਖੇ, ਤੇ ਜੋ ਨਗਰ ਕੀਰਤਨ ਪਿੰਡ ਧੀਰਾਂ ਤੋਂ ਆਉਣਾ ਹੈ ਉਹ ਪੰਜ ਸਾਢੇ ਪੰਜ ਵਜੇ ਪਹੁੰਚੇਗਾ। ਤੇ ਜੋ ਢਡਿਆਲੇ ਨੱਤ ਦੀਆਂ ਸੰਗਤਾਂ ਨੇ ਉਪਰਾਲਾ ਕੀਤਾ ਹੈ, ਬਹੁਤ ਵਧੀਆ ਉਪਰਾਲਾ ਹੈ। ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ, ਕਿਉਂਕਿ ਇਹੋ ਜਿਹੇ ਉਪਰਾਲੇ ਕਰਨ ਨਾਲ ਇੱਕ ਤੇ ਸੋਭਾ ਹੁੰਦੀ ਹੈ, ਇੱਕ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲੱਗ ਜਾਂਦੀ ਹੈ। ਤੋ ਸਾਰੀ ਨਗਰ ਪਿੰਡ ਢਡਿਆਲਾ ਨੱਤ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
India Crime News, जुल्म के खिलाफ जंग। आप देख रहे हैं India Crime News.